ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਐਮਪੀ ਸੰਜੀਵ ਅਰੋੜਾ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪ ਗਏ ਨੇ। ਉਹਨਾਂ ਨੇ ਪੂਰੇ ਲੁਧਿਆਣੇ ਦੇ ਵਿੱਚ ਫਲੈਕਸ ਲਗਾਏ ਨੇ, ਯੂਨੀਪੋਲ ਲਗਾਏ ਨੇ, ਬੋਰਡ ਲਗਾਏ ਨੇ ਆਪਰੇਸ਼ਨ ਸੰਧੂਰ ਦੇ ਨਾਮ ਤੇ। ਹੁਣ ਪਾਕਿਸਤਾਨੀ ਆਤੰਕ ਨੂੰ ਮੂੰਹ ਤੋੜ ਜਵਾਬ, I salute to our armed forces for Operation Sindoor. Ludhiana ਦੇ ਵਿੱਚ ਇਲੈਕਸ਼ਨ ਹੈ ਤੇ ਇਲੈਕਸ਼ਨ ਦੇ ਵਿੱਚ ਵੋਟਾਂ ਲੈਣ ਲਈ ਫੌਜ ਤੱਕ ਨੂੰ ਵਰਤਣ ਲਈ ਤਿਆਰ ਨੇ ਆਮ ਆਦਮੀ ਪਾਰਟੀ ਦੇ ਐਮਪੀ ਤੇ ਉਹ ਉਮੀਦਵਾਰ ਸੰਜੀਵ ਅਰੋੜਾ। ਪੂਰਾ ਦੇਸ਼, ਪੂਰਾ ਪੰਜਾਬ ਇਹ ਜਿਹੜੀ ਹੈ ਅਰਦਾਸਾਂ ਕਰ ਰਿਹਾ ਕਿ ਕੋਈ ਜੰਗ ਨਾ ਲੱਗੇ, ਕੋਈ ਅਜਿਹਾ ਮਾਹੌਲ ਨਾ ਬਣੇ ਜਿਹਦੇ ਨਾਲ ਪੰਜਾਬ ਦਾ, ਸਾਡੇ ਦੇਸ਼ ਦਾ ਕੋਈ ਨੁਕਸਾਨ ਹੋਵੇ। ਤੇ ਉਸੇ ਦੇ ਵਿੱਚ ਆਪਦਾ ਦੇ ਵਿੱਚੋਂ ਅਵਸਰ ਲੱਭਦੇ ਹੋਏ ਭਗਵੰਤ ਸਿੰਘ ਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਗੱਲ ਕਹਿੰਦੇ ਸੀ ਕਿ ਉਹ ਆਪਦਾ ਚੋਂ ਅਵਸਰ ਲੱਭ ਰਿਹਾ, ਤਾਂ ਖੁਦ ਆਮ ਆਦਮੀ ਪਾਰਟੀ ਆਪਦਾ ਚੋਂ ਅਵਸਰ ਲੱਭ ਰਹੀ ਹੈ। ਇੱਕ ਪਾਸੇ ਸਾਡੇ ਦੇਸ਼ ਦੇ ਜਵਾਨ ਬਾਰਡਰਾਂ ਤੇ ਤਾਇਨਾਤ ਨੇ, ਸਾਡੀਆਂ ਪੰਜਾਬ ਦੀਆਂ ਮਾਵਾਂ ਅਰਦਾਸਾਂ ਕਰ ਰਹੀਆਂ ਨੇ ਜਿਨ੍ਹਾਂ ਦੇ ਪੁੱਤ ਬਾਰਡਰਾਂ ਤੇ ਖੜੇ ਨੇ, ਤੇ ਦੂਜੇ ਪਾਸੇ ਇਹਨਾਂ ਸਾਰਿਆਂ ਦੇ ਵਿੱਚੋਂ ਵੋਟਾਂ ਦਾ ਲਾਹਾ ਲੈਣ ਲੱਗੇ ਨੇ ਐਮਪੀ ਤੇ ਮੌਜੂਦਾ ਉਮੀਦਵਾਰ ਸੰਜੀਵ ਅਰੋੜਾ। ਹੁਣ ਇੱਥੇ ਇਹ ਗੱਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਬਦਲਾਅ ਦੀ ਗੱਲ ਕਰਕੇ ਆਈ ਸੀ ਕਿ ਅਸੀਂ ਬਦਲਾਅ ਦੀ ਰਾਜਨੀਤੀ ਕਰਨੀ ਆ, ਅਸੀਂ ਵੋਟਾਂ ਧਰਮ, ਜਾਤੀ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਨਹੀਂ ਇਕੱਠੀਆਂ ਕਰਨੀਆਂ, ਤੇ ਅੱਜ ਲੋਕਾਂ ਦੀਆਂ ਭਾਵਨਾਵਾਂ ਨਾਲ ਨਹੀਂ ਖੇਡਿਆ ਜਾ ਰਿਹਾ, ਅੱਜ ਲੋਕਾਂ ਦੀ ਇਹ ਜਿਹੜੇ ਜਜ਼ਬਾਤਾਂ ਨਾਲ ਨਹੀਂ ਖੇਡਿਆ ਜਾ ਰਿਹਾ। ਆਪਰੇਸ਼ਨ ਸੰਧੂਰ ਦੇ ਨਾਮ ਤੇ ਤੁਸੀਂ ਸਲੂਟ ਮਾਰਦੀ ਫੋਟੋ ਲਾ ਕੇ ਸੰਜੀਵ ਅਰੋੜੇ ਦੀ ਕੀ ਦੇਣ ਆਪਰੇਸ਼ਨ ਸੰਧੂਰ ਦੇ ਵਿੱਚ ਕੀ ਕੀਤਾ ਉਹਨਾਂ ਨੇ? ਉਹ ਉਹੀ ਗੱਲ ਹੈ ਕਿ ਜਿਸ ਤਰੀਕੇ ਨਾਲ ਕੱਲ ਚਰਚਾ ਚੱਲ ਰਹੀ ਸੀ ਕਿ ਅੰਬਾਨੀ ਆਪਰੇਸ਼ਨ ਸੰਧੂਰ ਦਾ ਟ੍ਰੇਡਮਾਰਕ ਰਜਿਸਟਰ ਕਰਾਉਣ ਚਲੇ ਗਏ ਸੀ, ਜਿਸ ਤਰੀਕੇ ਦੇ ਨਾਲ ਬਿਹਾਰ ਦੇ ਵਿੱਚ ਬੀਜੇਪੀ ਦੇ ਇੱਕ ਲੀਡਰ ਵੱਲੋਂ ਪੋਸਟਰ ਲਗਾਏ ਗਏ, ਤਾਂ ਹੁਣ ਆਮ ਆਦਮੀ ਪਾਰਟੀ ਵੀ ਪਿੱਛੇ ਨਹੀਂ ਰਹੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਵੀ ਪੂਰੇ ਲੁਧਿਆਣੇ ਦੇ ਵਿੱਚ ਵੋਟਾਂ ਲੈਣ ਲਈ ਆਪਰੇਸ਼ਨ ਸੰਧੂਰ ਦੇ ਬੋਰਡ ਲਗਾਏ ਗਏ। ਹੁਣ ਇੱਕ ਪਾਸੇ ਸਾਡੀਆਂ ਫੋਰਸਸ ਇੱਕ ਦੂਜੇ ਸਾਹਮਣੇ ਖੜੀਆਂ, ਇੱਕ ਪਾਸੇ ਜਿਹੜਾ ਪੂਰੇ ਪੰਜਾਬ 'ਚ ਮਾਹੌਲ ਇਸ ਤਰੀਕੇ ਦਾ ਬਣਿਆ ਹੋਇਆ, ਲੋਕ ਡਰ ਰਹੇ ਨੇ, ਜਿਹੜਾ ਜਿਸ ਧਰਮ ਨੂੰ ਮੰਨਦਾ ਉਹਦੀਆਂ ਅਰਦਾਸਾਂ ਕਰ ਰਿਹਾ ਕਿ ਕੋਈ ਜੰਗ ਵਾਲਾ ਮਾਹੌਲ ਨਾ ਬਣੇ। ਬਾਰਡਰ ਏਰੀਏ ਦੇ ਲੋਕ ਉਜਾੜੇ ਜਾ ਰਹੇ ਨੇ, ਉਹਨਾਂ ਨੂੰ ਘਰ ਘਰ ਛੱਡ ਕੇ ਇੱਧਰ ਆਉਣਾ ਪੈ ਰਿਹਾ, ਤੇ ਉਹਦੇ ਵਿੱਚੋਂ ਵੋਟਾਂ ਖੱਟਣ ਲਈ ਇਹ ਦੇਖੋ ਕਿ ਕਿਸ ਤਰੀਕੇ ਦੀ ਰਾਜਨੀਤੀ ਹੈ ਕਿ ਜੰਗ ਚੋਂ ਵੀ ਵੋਟਾਂ ਖੱਟਦੇ ਆ ਲੋਕ, ਜੰਗ ਚੋਂ ਵੀ ਮੁਨਾਫਾ ਭਾਲਦੇ ਨੇ ਇਹ ਲੋਕ। ਕਿਉਂਕਿ ਸੰਜੀਵ ਅਰੋੜਾ ਜੀ ਇੱਕ ਵਪਾਰੀ ਨੇ। ਅਕਸਰ ਹੀ ਇਹ ਹੁੰਦਾ ਕਿ ਜਿਹੜਾ ਜਿਸ ਤਰੀਕੇ ਨਾਲ ਅੰਬਾਨੀਆਂ ਨੇ ਆਪਦਾ ਲਾਹਾ ਲਿਆ, ਉਸ ਤਰੀਕੇ ਨਾਲ ਵਪਾਰੀ ਨੇ ਹੁੰਦਾ ਕਿ ਇਸ ਤਰੀਕੇ ਦੇ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਇਸ ਤਰੀਕੇ ਦੇ ਵਪਾਰੀ ਜਿਹੜੇ ਲੋਕ ਜੰਗ ਚੋਂ ਵੀ ਆਪਦਾ ਵਪਾਰ ਖੱਟਦੇ ਨੇ ਤੇ ਵੋਟਾਂ ਦਾ ਵਪਾਰ ਖੱਟ ਰਹੇ ਨੇ। ਇਹ ਪੋਲੀਟੀਕਲ ਲੋਕ ਆਪਣੀਆਂ ਵੋਟਾਂ ਦਾ ਵਪਾਰ ਖੱਟ ਰਹੇ ਨੇ। ਪੂਰਾ ਦੇਸ਼ ਸੈਨਾ ਨਾਲ ਖੜਾ ਹੈ, ਪੂਰਾ ਦੇਸ਼ ਇਹ ਡਰ ਦੇ ਵਿੱਚ ਹੈ ਕਿ ਕੋਈ ਸਾਡੇ ਇਸ ਤਰੀਕੇ ਦਾ ਮਾਹੌਲ ਨਾ ਬਣੇ, ਸ਼ਾਂਤੀ ਬਣੀ ਰਵੇ। ਸਾਡੇ ਜਿਹੜੇ ਜਿਹੜੇ ਸਾਡੇ ਪਹਿਲਗਾਮ ਦੇ ਵਿੱਚ ਲੋਕ ਮਾਰੇ ਗਏ ਸੀ ਉਹਨਾਂ ਦਾ ਬਦਲਾ ਵੀ ਲਿਆ ਜਾਵੇ, ਅੱਤਵਾਦੀਆਂ ਨੂੰ ਸਬਕ ਵੀ ਸਿਖਾਇਆ ਜਾਵੇ, ਪਰ ਉਸ ਦੇ ਬਾਵਜੂਦ ਵੀ ਸ਼ਾਂਤੀ ਬਣੀ ਰਹੇ, ਕੋਈ ਦੋਨਾਂ ਦੇਸ਼ਾਂ 'ਚ ਇਸ ਤਰੀਕੇ ਦੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨੁਕਸਾਨ ਹੋਵੇ। ਪਰ ਉਸ ਦੇ ਵਿੱਚੋਂ ਲਾਹਾ ਲੈਣ ਲੱਗੇ ਨੇ ਆਮ ਆਦਮੀ ਪਾਰਟੀ ਦੇ ਇਹ ਉਮੀਦਵਾਰ, ਜਿਨ੍ਹਾਂ ਨੇ ਕਰੋੜਾਂ ਰੁਪਇਆ ਖਰਚ ਕੇ ਪੂਰੇ ਲੁਧਿਆਣੇ ਨੂੰ ਭਰ ਦਿੱਤਾ ਹੈ ਆਪਰੇਸ਼ਨ ਸੰਧੂਰ ਦੇ ਨਾਲ। ਆਪਰੇਸ਼ਨ ਸੰਧੂਰ ਦੇ ਵਿੱਚ ਜਾਂ ਤਾਂ ਦੱਸਣ ਸੰਜੀਵ ਅਰੋੜਾ ਜੀ ਕਿ ਕੋਈ ਇਹ ਫਾਈਟਰ ਜੈਟ ਚਲਾ ਕੇ ਲਗਾਏ ਸੀ, ਜਾਂ ਕੋਈ ਇਹਨਾਂ ਨੇ ਮਿਜ਼ਾਈਲ ਸਿੱਟੀ ਹੈ ਪਾਕਿਸਤਾਨ ਤੇ, ਜਾਂ ਇਹਨਾਂ ਨੇ ਕੋਈ ਅਜਿਹਾ ਕੰਮ ਕੀਤਾ। ਸਾਡੀ ਭਾਰਤੀ ਫੌਜ ਤਾਂ ਹੈ ਹੀ ਸਲੂਟ ਦੇ ਹੱਕਦਾਰ, ਉਹ ਤਾਂ ਕੰਮ ਕਰ ਹੀ ਰਹੀ ਹੈ, ਉਹ ਤਾਂ ਲਗਾਤਾਰ ਲੜ ਰਹੀ ਹੈ, ਸਾਡੀਆਂ ਜਿਹੜੀ ਹੈ ਲਗਾਤਾਰ ਜਵਾਬ ਦੇ ਰਹੀ ਹੈ ਪਾਕਿਸਤਾਨ ਨੂੰ। ਤੁਹਾਡਾ ਉਹ 'ਚ ਕੀ ਯੋਗਦਾਨ ਹੈ? ਤੁਸੀਂ ਸਿਰਫ ਵੋਟਾਂ ਇਕੱਠੀਆਂ ਕਰ ਰਹੇ ਹੋ ਕਿ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡਿਆ ਜਾਵੇ, ਲੁਧਿਆਣੇ ਦੇ ਵੋਟਰਾਂ ਦੇ ਸੈਂਟੀਮੈਂਟਸ ਨਾਲ ਖੇਡਿਆ ਜਾਵੇ ਤੇ ਉੱਥੋਂ ਵੋਟਾਂ ਇਕੱਤਰ ਕੀਤੀਆਂ ਜਾਣ। ਅਜਿਹੇ ਮੌਕੇ ਅਜਿਹੀਆਂ ਗੱਲਾਂ ਨਹੀਂ ਸ਼ੋਭਦੀਆਂ, ਤੇ ਖਾਸ ਕਰਕੇ ਉਹ ਪਾਰਟੀ ਜਿਹੜੀ ਇਹ ਗੱਲ ਕਹਿ ਕੇ ਆਈ ਹੋਵੇ ਕਿ ਅਸੀਂ ਸੱਤਾ ਪਰਿਵਰਤਨ ਨਹੀਂ, ਅਸੀਂ ਬਿਲਕੁਲ ਬਦਲਾਅ ਕਰਨਾ ਹੈ, ਅਸੀਂ ਸਿਸਟਮ ਦਾ ਪਰਿਵਰਤਨ ਕਰਨਾ ਹੈ। ਇਹ ਸਿਸਟਮ ਦਾ ਪਰਿਵਰਤਨ, ਇਹੀ ਗੱਲਾਂ ਤਾਂ ਬੀਜੇਪੀ ਤੇ ਇਲਜ਼ਾਮ ਲੱਗਦੇ ਆ ਕਿ ਉਹਨਾਂ ਨੇ ਆਪਰੇਸ਼ਨ ਸੰਧੂਰ ਦੇ ਬੋਰਡ ਬਿਹਾਰ ਦੇ ਵਿੱਚ ਲਗਾਏ ਉਹਨਾਂ ਦੇ ਇੱਕ ਲੀਡਰ ਨੇ, ਤੇ ਉਹੀ ਕੰਮ ਤੁਸੀਂ ਕਰਨ ਤੁਲੇ ਹੋਏ ਹੋ, ਫਿਰ ਇਹਦੇ ਵਿੱਚ ਫਰਕ ਹੀ ਰਹਿ ਗਿਆ। ਤੁਸੀਂ ਕਿਹੜੀ ਬਦਲਵੀਂ ਰਾਜਨੀਤੀ ਦੀ ਗੱਲ ਕਰਦੇ ਹੋ? ਤਾਂ ਪੂਰਾ ਲੁਧਿਆਣਾ ਭਰਿਆ ਹੋਇਆ ਇਹਨਾਂ ਨੇ ਆਪਰੇਸ਼ਨ ਸੰਧੂਰ ਦੇ ਨਾਲ। ਮੈਂ ਪੁੱਛਣਾ ਚਾਹਣਾ ਕਿ ਸੰਜੀਵ ਅਰੋੜਾ ਦਾ ਆਪਰੇਸ਼ਨ ਸੰਧੂਰ ਦੇ ਵਿੱਚ ਕੀ ਯੋਗਦਾਨ ਹੈ? ਸਾਡੇ ਫੌਜੀ ਵੀਰਾਂ ਨੇ ਆਪਰੇਸ਼ਨ ਕੀਤਾ, ਔਰ ਜਿਹੜੀ ਸਾਡੀਆਂ ਤਿੰਨੇ ਫੋਰਸਸ ਆ ਉਹਨਾਂ ਦਾ ਪੂਰਾ ਯੋਗਦਾਨ ਹੈ, ਉਹਨਾਂ ਦੀਆਂ ਕੁਰਬਾਨੀਆਂ ਵੀ ਹੈ, ਉਹ ਲੜ ਵੀ ਰਹੇ ਆ। ਅੱਜ ਵੀ ਜਿਹੜੇ ਜੰਮੂ ਦੇ ਵਿੱਚ ਸਾਹਮਣੇ ਹੋ ਕੇ ਗੋਲੀਆਂ ਖਾ ਰਹੇ ਆ, ਸਾਹਮਣੇ ਹੋ ਕੇ ਗੋਲੀਆਂ ਮਾਰ ਰਹੇ ਆ, ਸਭ ਕੁਝ ਜਿਹੜਾ ਡਟ ਕੇ ਖੜੇ ਆ ਸਾਡੀ ਸੁਰੱਖਿਆ ਦੇ ਲਈ। ਪਰ ਜਿਹੜੀਆਂ ਇਹ ਰਾਜਨੀਤੀਆਂ, ਇਹ ਰਾਜਨੀਤੀਆਂ ਕਿੰਨੀ ਘਟੀਆ ਪੱਧਰ ਤੇ ਉਤਰ ਆਈਆਂ ਕਿ ਜੰਗ ਦੇ ਵਿੱਚੋਂ ਵੀ ਮੁਨਾਫਾ ਖੱਟਣ ਲੱਗੇ ਹੋਏ ਨੇ ਇਹ ਲੋਕ। ਤੇ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਆਰਟੀ ਐਕਟਿਵਿਸਟ ਮਾਨ ਗੋਇਲ ਨਾਲ, ਜਿਨ੍ਹਾਂ ਨੇ ਇਸ ਚੀਜ਼ ਦੀ ਪੋਸਟ ਪਾਈ ਹੈ। ਸਾਡੇ ਨਾਲ ਆਰਟੀ ਐਕਟਿਵਿਸਟ ਮਾਨ ਗੋਇਲ ਜੁੜ ਚੁੱਕੇ ਨੇ। ਗੋਇਲ ਸਾਹਿਬ, ਤੁਸੀਂ ਪੋਸਟ ਪਾਈ ਹੈ ਜਿਹਦੇ ਵਿੱਚ ਫੋਟੋ ਲਗਾਈਆਂ ਕਿ ਵੱਡੇ ਵੱਡੇ ਫਲੈਕਸ ਲਗਾ ਦਿੱਤੇ ਗਏ ਆ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਪੀ ਤੇ ਹੁਣ ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ, ਜਿਨ੍ਹਾਂ ਵੱਲੋਂ ਆਪਰੇਸ਼ਨ ਸੰਧੂਰ ਨੂੰ ਵੱਡੇ ਵੱਡੇ ਫਲੈਕਸਾਂ 'ਚ ਲਗਾ ਕੇ ਵਰਤਿਆ ਜਾ ਰਿਹਾ ਹੈ। ਇਹ ਕੀ ਦੇਖਦੇ ਹੋ, ਕਿਹੜੀ ਰਾਜਨੀਤੀ ਹੈ ਇਹ? ਇੱਕ ਪਾਸੇ ਡਰ ਦਾ ਮਾਹੌਲ, ਜੰਗ ਦਾ ਮਾਹੌਲ, ਸਾਡੇ ਫੌਜੀ ਜਿਹੜੇ ਵੀਰ ਆ ਉਹ ਲੜਾਈਆਂ ਦੇ ਮਾਹੌਲ 'ਚ ਖੜੇ ਆ, ਮਾਵਾਂ ਨੂੰ ਫਿਕਰ ਹੈ ਕਿ ਸਾਡੇ ਪੁੱਤ ਜੰਗਾਂ ਤੇ ਗਏ ਆ, ਤੇ ਦੂਜੇ ਪਾਸੇ ਕੀ ਲੱਗਦਾ ਵੀ ਭਗਵੰਤ ਸਿੰਘ ਮਾਨ ਕੱਲ੍ਹ ਇਹ ਕਹਿ ਕੇ ਹਟਿਆ ਆਪਦਾ ਚੋਂ ਅਫਸਰ, ਕੀ ਹੁਣ ਆਮ ਆਦਮੀ ਪਾਰਟੀ ਵੀ ਆਪਦਾ ਚੋਂ ਅਫਸਰ ਲੱਭ ਰਹੀ ਹੈ?
ਬਿਲਕੁਲ ਜੀ, ਇਹ ਆਪਦਾ ਚੋਂ ਅਫਸਰ ਹੈ ਤੇ ਮੈਂ ਸਮਝਦਾ ਕਿ ਬੜੀ ਸ਼ਰਮਨਾਕ ਗੱਲ ਹੈ। ਮੈਂ ਤੇ ਜੰਗ ਤੇ ਕੁਝ ਪਾਈ ਨਹੀਂ ਰਿਹਾ ਸੀ, ਮੈਂ ਤੇ ਮਤਲਬ ਬੜਾ ਦੁੱਖ ਲੱਗਿਆ। ਬੀਜੇਪੀ ਕਰਦੀ ਹੈ ਤੇ ਇਹ ਵੀ ਕਰੀ ਜਾਂਦੇ ਆ ਕਿ ਇਹਨਾਂ ਤੇ ਬੀਜੇਪੀ 'ਚ ਕੋਈ ਫਰਕ ਲੱਗ ਨਹੀਂ ਰਿਹਾ ਮੈਨੂੰ। ਰੀਜ਼ਨ ਇਹ ਹੈ ਕਿ ਤੁਸੀਂ ਦੇਖੋ ਵੀ ਇੱਕ ਪਾਸੇ ਜੰਗ ਲੱਗੀ ਹੋਈ ਹੈ, ਸਾਡੇ ਫੌਜੀ ਸ਼ਹੀਦ ਹੋਈ ਜਾਂਦੇ ਆ, ਵਿੱਚੋਂ ਆਮ ਲੋਕ ਵੀ ਬੜੇ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪੁੰਛ ਦੇ ਵਿੱਚ ਪੰਦਰਾਂ ਸੋਲਾਂ ਸਾਡੇ ਆਮ ਬੰਦੇ ਵੀ ਮਰ ਗਏ, ਜਵਾਕ ਵੀ ਜਿਹੜਾ ਹੈਗਾ ਜੰਗ ਦੇ ਵਿੱਚ ਚਲੇ ਗਏ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਵੀ ਕਿੱਦਾਂ ਬਠਿੰਡੇ ਵਾਲੇ ਪਾਸੇ, ਈਵਨ ਹੋਰ ਥਾਵਾਂ ਤੇ ਕਿਸ ਤਰੀਕੇ ਦੇ ਨਾਲ ਬੰਬਾ ਜਿਹੜੀ ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਨੇ, ਜਿਹੜੇ ਹੈਗੇ ਡਰੋਨ ਆ ਰਹੇ ਨੇ। ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਹੈਗਾ, ਸਾਡੀਆਂ ਜਿਹੜੀਆਂ ਫੋਰਸਿਸ ਨੇਗੀਆਂ ਉਹ ਬਾਰਡਰ ਤੇ ਲੱਗੀਆਂ ਹੋਈਆਂ ਨੇਗੀਆਂ। ਪਰ ਇਹੋ ਜਿਹੇ ਹਾਲਾਤ ਦੇ ਵਿੱਚ ਚੱਲਦੀ ਚੱਲਦੇ ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਪੋਸਟਰ ਲਾ ਕੇ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਜੀ ਜਿਹੜਾ ਹੈਗਾ ਆਪਰੇਸ਼ਨ ਸਿੰਧੂਰ ਦੇ ਪੋਸਟਰ ਲਾ ਰਹੇ ਨੇ ਕਿ ਸਾਨੂੰ ਬੜਾ ਇੱਦਾਂ ਕਿ ਮਤਲਬ ਇੱਕ ਵੋਟਾਂ ਮੰਗੀਆਂ ਜਾ ਰਹੀਆਂ ਨੇ ਇੱਕ ਤਰੀਕੇ ਨਾਲ ਆਪਰੇਸ਼ਨ ਸਿੰਧੂਰ ਤੇ, ਕਿਤੇ ਹੋਰ ਨਹੀਂ ਇਹਨਾਂ ਨੇ ਕਿਤੇ ਪੰਜਾਬ ਦੇ ਵਿੱਚ ਲਾਏ। ਤੇ ਸਲੂਟ ਇਕੱਲਾ ਤੁਸੀਂ ਇਕੱਲਾ ਜਿਹੜਾ ਹੈਗਾ ਇਕੱਲਾ ਲੁਧਿਆਣੇ ਦੇ ਵਿੱਚ ਹੀ ਕਰਨਾ ਸੀਗਾ। ਇਹ ਬਹੁਤ ਗੰਦੀ ਰਾਜਨੀਤੀ ਹੈ ਜੀ, ਆਪਦਾ ਦੇ ਵਿੱਚ ਅਫਸਰ ਹੀ ਹੈ ਇਹ। ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਵੀਂ ਰਾਜਨੀਤੀ ਦੀ ਗੱਲ ਕਰਕੇ ਆਈ ਸੀ, ਇਹ ਤਾਂ ਬਿਲਕੁਲ ਇੱਕ ਨੀਵੇਂ ਥਾਂ ਤੇ ਡਿੱਗੀ ਜਾਂਦੇ ਨੇਗੇ ਕਿ ਮੈਂ ਇਹੀ ਦੇਖ ਰਿਹਾ ਵੀ ਹੋਰ ਕਿੰਨਾ ਕੁ ਨੀਵਾਂ ਡਿੱਗਣਗੇ ਇਹ ਵੋਟਾਂ ਲੈਣ ਲਈ।
ਮਤਲਬ ਇੱਕ ਪਾਸੇ ਉਹੀ ਗੱਲ, ਪੰਜਾਬ ਇਹ ਨਹੀਂ ਚਾਹੁੰਦਾ, ਮਤਲਬ ਪੰਜਾਬ ਕੀ ਦੇਸ਼ ਦੇ ਜਿਹੜੇ ਸੂਝਵਾਨ ਲੋਕ ਨਹੀਂ ਚਾਹੁੰਦੇ ਕਿ ਕੋਈ ਜੰਗ ਹੋਵੇ। ਇੱਥੋਂ ਤੱਕ ਕਿ ਜਿਹੜੀਆਂ ਸਾਡੀਆਂ ਸਰਕਾਰ ਹੈ ਉਹ ਵੀ ਇਹ ਕਹਿ ਰਹੀ ਹੈ ਕਿ ਅਸੀਂ ਸਿਰਫ ਅੱਤਵਾਦ ਨੂੰ ਟਿਕਾਣਾ ਬਣਾਇਆ, ਅਸੀਂ ਕੋਈ ਜੰਗ ਦੇ ਵਿੱਚੋਂ ਜਾਂ ਕੋਈ ਸਿਵਲੀਅਨ ਨੂੰ ਜਾਂ ਕੋਈ ਪਾਕਿਸਤਾਨ ਦੇ ਫੌਜੀ ਟਿਕਾਣਿਆਂ ਨੂੰ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਵੀ ਚਾਹੁ- ਮਤਲਬ ਦੇਸ਼ ਵੀ ਚਾਹੁੰਦਾ ਕਿ ਜੰਗ ਤੋਂ ਜਿੰਨਾ ਬਚਿਆ ਜਾ ਸਕੇ। ਪਰ ਇਹ ਉਸੇ ਦੌਰਾਨ ਇਹ ਜੰਗ ਦੇ ਵਿੱਚੋਂ ਅਜਿਹੀਆਂ ਚੀਜ਼ਾਂ ਦੇ ਵਿੱਚੋਂ ਲਾਹਾ ਲੈਣ ਲਈ ਰਾਜਨੀਤਿਕ ਲੋਕ ਆਏ ਉੱਭਰ ਆਉਂਦੇ ਆ। ਮਤਲਬ ਇਹ ਕੀ ਕਿਹੜੇ ਪਾਸੇ ਰਾਜਨੀਤੀ ਨੂੰ ਲੈ ਕੇ ਜਾ ਰਹੇ ਆ?
ਦੇਖੋ ਜੀ, ਜੰਗ ਦੇ ਵਿੱਚ ਇਹੋ ਜਿਹੇ ਮੌਕੇ ਰਾਜਨੀਤੀ ਕਰਨੀ ਤੇ ਇਹੋ ਜਿਹੇ ਪੋਸਟਰ ਲਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰਨਾ, ਇਹ ਬਹੁਤ ਘਟੀਆ ਲੈਵਲ ਦੀ ਰਾਜਨੀਤੀ ਹੈ। ਕੋਈ ਵੀ ਸਿਆਣਾ ਤੇ ਸੂਝਵਾਨ ਬੰਦਾ ਜਾਂ ਪਾਰਟੀ ਇਹੋ ਜਿਹੀ ਹਰਕਤ ਮੈਨੂੰ ਲੱਗਦਾ ਨਹੀਂ ਕਰਦਾ ਛੇਤੀ ਛੇਤੀ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਬਿਲਕੁਲ ਇਹ ਬੀਜੇਪੀ ਦੀ ਲਾਈਨ ਤੇ ਚੱਲਦੇ ਪਏ ਨੇ। ਔਰ ਜਿਹੜਾ ਹੈਗਾ ਜਿੱਦਾਂ ਪਿਛਲੀ ਵਾਰੀ ਬੀਜੇਪੀ ਨੇ ਪੁਲਵਾਮਾ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਤੇ ਹੁਣ ਅਸੀਂ ਦੇਖਿਆ ਕਈ ਥਾਵਾਂ ਤੇ ਬੀਜੇਪੀ ਨੇ ਆਪਦੇ ਪੋਸਟਰ ਹੁਣ ਆਪਰੇਸ਼ਨ ਸਿੰਧੂਰ ਦੇ ਵੀ ਲਾ ਦਿੱਤੇ ਹੈਗੇ, ਤੇ ਖਾਸ ਕਰਕੇ ਜਿੱਥੇ ਬਿਹਾਰ 'ਚ ਵੋਟਾਂ ਨੇ ਉੱਥੇ ਇਸ ਚੀਜ਼ ਬਾਰੇ ਪ੍ਰਚਾਰ ਕੀਤਾ ਜਾ ਰਿਹਾ। ਤੇ ਉਸੇ ਤਰੀਕੇ ਹੁਣ ਲੁਧਿਆਣੇ ਵੈਸਟ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਸ ਦੇ ਵਿੱਚ ਸੰਜੀਵ ਅਰੋੜਾ ਜੀ ਇਹ ਵੱਡੇ ਵੱਡੇ ਫਲੈਕਸ, ਵੱਡੇ ਵੱਡੇ ਯੂਨੀਪੋਲ ਲਾ ਕੇ ਕਰੋੜਾਂ ਰੁਪਏ ਜਿਹੜੇ ਹੈਗੇ ਲਗਾਏ ਜਾ ਰਹੇ ਨੇ ਆਪਰੇਸ਼ਨ ਸਿੰਧੂਰ ਦੇ ਪ੍ਰਚਾਰ ਦੇ ਉੱਤੇ, ਆਪਣੀ ਫੋਟੋ ਲਗਾ ਕੇ ਇਸ ਤਰੀਕੇ ਦੇ ਨਾਲ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਹੋਰ ਕਿਤੇ ਪੰਜਾਬ 'ਚ ਤੁਹਾਨੂੰ ਇਹ ਪੋਸਟਰ ਨਹੀਂ ਦੇਖਣਗੇ। ਬੜਾ ਮਾੜਾ ਕਲਚਰ ਹੈਗਾ, ਬੜਾ ਮਾੜਾ ਜਿਹੜਾ ਹੈਗਾ ਰੁਝਾਨ ਹੈ ਇਹ। ਔਰ ਜੰਗ ਤੁਸੀਂ ਦੇਖੋ, ਜੰਗ ਦੇਖੋ ਅਸੀਂ ਆਪਦੀ ਫੋਰਸਿਸ ਦੇ ਨਾਲ ਹੈ, ਜੇ ਕੋਈ ਦੇਸ਼ ਤੇ ਆਪਦਾ ਪੈਂਦੀ ਹੈ ਸਾਨੂੰ ਸਾਰੇ ਅਸੀਂ ਖੜਾਂਗੇ, ਆਪਦਾ ਦੇਸ਼ ਹੈ ਸਾਡਾ। ਪਰ ਜੰਗ ਤਾਂ ਅਸਲ ਜੰਗ ਹੀ ਹੁੰਦੀ ਹੈ, ਨੁਕਸਾਨ ਤਾਂ ਸਾਡਾ ਹੋ ਰਿਹਾ। ਦੇਖੋ ਕਿਸ ਤਰੀਕੇ ਨਾਲ ਸਾਡੇ ਜਿਹੜੇ ਫੌਜੀ ਵੀ ਸ਼ਹੀਦ ਹੋ ਰਹੇ ਨੇ, ਆਮ ਲੋਕ ਵੀ ਜਿਹੜੇ ਹੈਗੇ ਜਾ ਰਹੇ ਨੇਗੇ, ਅਟੈਕ ਹੋ ਰਹੇ ਆ ਬਾਰਡਰਾਂ ਦੇ ਏਰੀਆ ਦੇ ਵਿੱਚ। ਤੇ ਇੱਕ ਦੁੱਖ ਦਾ ਮਾਹੌਲ ਤੇ ਹੈਗਾ ਹੀ ਹੈ ਨਾ। ਔਰ ਇਹਨਾਂ ਦੇ ਇਹਨਾਂ ਨੂੰ ਵੋਟਾਂ ਲੈਣ ਦੀ ਸੁੱਝੀ ਹੋਈ ਹੈਗੀ ਉਸ ਚੀਜ਼ ਨੂੰ ਮਤਲਬ ਪ੍ਰਦਰਸ਼ਿਤ ਕਰਕੇ। ਕਿੰਨਾ ਦੇਖੋ ਘਟੀਆ ਲੈਵਲ ਦੀ ਰਾਜਨੀਤੀ ਹੈ, ਬਹੁਤ ਮਾੜਾ ਕੰਮ ਹੈ।
ਜੀ
ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੇ ਵੋਟਾਂ ਬਦਲਵੀਂ ਰਾਜਨੀਤੀ ਦੀਆਂ, ਜਿਹੜੀ ਬਦਲਵੀਂ ਰਾਜਨੀਤੀ ਦੀ ਗੱਲ ਕਰਕੇ ਲਈਆਂ ਸੀਗੀਆਂ, ਜਿੱਤੇ ਸੀਗੇ, ਤੇ ਹੁਣ ਵੀ ਤੁਸੀਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਜੀ, ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ ਸਮਾਂ।